ਜੱਬਾ ਵੀ ਤਿਆਰ ਰਹਿਣ।
ਹਾਂਜੀ ਪ੍ਰਧਾਨ ਜੀ, ਅੱਜ ਰੈਲੀ, ਦੂਜੀ ਰੈਲੀ ਕੱਲ ਜੰਡਿਆਲੇ ਹੋਈ ਹੈ, ਜਿੱਥੇ ਕੱਥੂ ਨੰਗਲ ਦੇ ਅਬਦਾਲ ਦੇ ਵਿੱਚ ਹੋ ਰਹੀ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ?
ਰਣਜੀਤ ਸਿੰਘ ਜੀ ਕਲੇਰਵਾਲਾ ਜੀ ਮੇਰੀ ਆਵਾਜ਼ ਸੁਣਦੇ ਹੋਣਾ ਤੇ ਉਹ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੋ।
ਹਾਂ, ਦੇਖੋ, ਤੁਸੀਂ ਦੇਖ ਸਕਦੇ ਹੋ ਇੱਥੇ ਵੀ ਹਜੇ ਚਾਰ ਜ਼ੋਨਾਂ ਦਾ ਇਕੱਠ ਆ, ਹਾਲੇ ਵੀ ਜਨਤਾ ਆ ਰਹੀ ਆ, ਪਿੰਡਾਂ ਦੇ ਵਿੱਚੋਂ ਟਰਾਲੀਆਂ ਆ ਰਹੀਆਂ ਨੇ।
ਰਣਜੀਤ ਸਿੰਘ ਜੀ ਕਲੇਰਵਾਲਾ।
ਔਰ ਤੁਸੀਂ ਦੇਖ ਸਕਦੇ ਹੋ ਇਹ ਆਪਣੇ ਅੰਮ੍ਰਿਤਸਰ ਦੇ ਵਿੱਚ ਦੂਜਾ ਵੱਡਾ ਇਕੱਠ ਆ।
ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ
ਇਹ ਇਲਾਕੇ ਵਾਈਜ਼ ਥੋੜੇ ਥੋੜੇ ਬਲਾਕਾਂ ਨੂੰ ਅਸੀਂ ਟਾਈਮ ਦੇ ਰਹੇ ਹਾਂ, ਫਿਰ ਵੀ ਵੱਡੇ ਇਕੱਠ ਹੋ ਰਿਹਾ।
ਦੂਸਰੀ ਰੈਲੀ ਜਿਹੜੀ ਆ
ਇਹਦਾ ਮਤਲਬ ਲੋਕਾਂ ਦੇ ਵਿੱਚ ਵੱਡਾ ਉਤਸ਼ਾਹ ਵਾ, ਵੱਡਾ ਲੋਕਾਂ ਦੇ ਮਨਾਂ ਵਿੱਚ ਇਹ ਅੰਦੋਲਨ ਜਿੱਤਣ ਦੀ ਇੱਕ ਤਾਂਘ ਆ।
ਅਬਦਾਲ ਨਗਰ ਦੇ ਵਿੱਚ ਹੋ ਰਹੀ ਆ, ਤੇ ਇਸ ਤੋਂ ਪਹਿਲਾਂ ਕੱਲ ਜੰਡਿਆਲਾ ਗੁਰੂ ਦੀ ਦਾਣਾ ਮੰਡੀ ਦੇ ਵਿੱਚ
ਉਹਨਾਂ ਨੂੰ ਲੱਗਦਾ ਵੀ ਅੰਦੋਲਨ ਜਿੱਤ ਕੇ ਹੀ ਜਿਹੜਾ ਕਿਸਾਨੀ ਦਾ ਸੰਕਟ ਆ, ਜਿਹਨੇ ਜਿਹਨੇ ਆਰਥਿਕ ਤੌਰ ਤੇ ਕਿਸਾਨਾਂ ਨੂੰ ਮਜ਼ਬੂਤ ਕਰਨਾ, ਤਾਂ ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਦੇ ਵਿੱਚੋਂ ਦੀ ਰਾਹ ਜਾਂਦਾ।
ਇੱਕ ਵਿਸ਼ਾਲ ਰੈਲੀ ਹੋਈ ਸੀ। ਉਸੇ ਤਰੀਕੇ ਨਾਲ ਹੀ ਕੱਲ
ਇਹ ਵੱਡੀ ਮੰਗ ਆ, ਇਹ ਕਾਰਪੋਰੇਟ ਨਾਲ ਟਕਰਾਉਣ ਦੀ ਮੰਗ ਆ।
ਫਾਜ਼ਿਲਕਾ ਦੇ ਵਿੱਚ ਜਿਹੜੀਆਂ ਦੋ ਰੈਲੀਆਂ ਹੋਣੀਆਂ,
ਇਸ ਕਰਕੇ ਲੋਕ ਜੱਚ ਕੇ ਜ਼ੋਰ ਲਾ ਰਹੇ ਆ। ਇੱਕ ਸਾਲ ਹੋ ਗਿਆ, ਨਾ ਹੌਸਲਾ ਘਟਿਆ, ਨਾ ਇਰਾਦੇ ਪਸਤ ਹੋਇਆ।
ਇਹ ਰੈਲੀਆਂ ਸਾਨੂੰ ਜਿਹੜੀਆਂ ਕਿਉਂ ਕਰਨੀਆਂ ਪੈ ਰਹੀਆਂ ਮੇਰੇ ਵੀਰੋ?
ਇਸ ਕਰਕੇ ਅੱਜ ਦੇ ਇਕੱਠ ਇਹ ਦੱਸਦੇ ਆ ਵੀ ਮੋਦੀ ਸਾਹਿਬ ਕਿਸਾਨਾਂ, ਮਜ਼ਦੂਰਾਂ, ਆਮ ਲੋਕਾਂ ਦੀ ਆਵਾਜ਼ ਦਾ ਸਨਮਾਨ ਕਰਨ।
ਕਿਉਂਕਿ ਸਾਡੇ ਗਿਆਰਾਂ ਮਹੀਨੇ ਬੀਤ ਗਏ
ਸਨਮਾਨ ਕਰਦੇ ਹੋਏ ਆਉਣ ਵਾਲੇ ਬਜਟ ਦੇ ਵਿੱਚ ਐਮਐਸਪੀ ਲੀਗਲ ਗਰੰਟੀ ਕਰਾਉਣ ਲਈ ਲੋੜੀਂਦਾ ਬਜਟ, ਕਿਸਾਨਾਂ ਦਾ, ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨ ਲਈ ਲੋੜੀਂਦਾ ਬਜਟ, ਨਰੇਗਾ ਦੋ ਸੌ ਦਿਨ ਚੱਲੇ ਉਹਦਾ ਲੋੜੀਂਦਾ ਬਜਟ, ਫਸਲੀ ਬੀਮਾ ਯੋਜਨਾ ਯੋਜਨਾ ਵਾਸਤੇ ਲੋੜੀਂਦਾ ਬਜਟ।
ਸਾਨੂੰ ਸ਼ੰਭੂ ਬਾਰਡਰ ਤੇ ਬੈਠਿਆਂ, ਅਨੇਕਾਂ ਕਿਸਾਨ ਸਾਡੇ ਇਸ ਮੋਰਚੇ ਦੇ ਦੌਰਾਨ ਸ਼ਹਾਦਤ ਦਾ ਜਾਮ ਪੀ ਗਏ, ਤੇ ਕੁਝ ਸਾਡੇ ਕਿਸਾਨ ਜਿਹੜੇ ਆ
ਤੋ ਇਹ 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 ਬਜਟ ਵਿੱਚ ਪ੍ਰਾਵਧਾਨ ਕੀਤਾ ਜਾਵੇ ਤਾਂ ਜੋ ਮੀਟਿੰਗ ਹੋਰ ਸਾਰਥਕ ਹੋ ਸਕੇ।
ਉਹ ਸਰਕਾਰ ਦਾ ਜਦੋਂ ਤਸ਼ੱਦਦ ਹੁੰਦਾ ਸਾਡੇ ਉੱਤੇ, ਤੇ ਉਹਦੇ ਵਿੱਚ ਜਿਹੜੇ ਕਿਸਾਨ ਸਾਡੇ ਜ਼ਖਮੀ ਹੋਏ ਆ,
ਪ੍ਰਧਾਨ ਜੀ, ਅਹ ਕੇਂਦਰ ਸਰਕਾਰ ਤੇ ਕਹਿੰਦੀ ਆਪਾਂ ਆਪਣਾ ਐਮਐਸਪੀ ਜਿਹੜਾ ਕਾਨੂੰਨ ਆ ਉਹ ਲਾਗੂ ਕੀਤਾ ਹੈ, ਜਿਹੜੀ ਸੂਬਾ ਸਰਕਾਰ ਵੀ ਨਾਲ ਕਰੇ।
ਨਹੀਂ, ਮੈਨੂੰ ਲੱਗਦਾ ਕਿਤੇ ਵੀ ਨਹੀਂ ਹੈਗਾ।
ਮਜ਼ਦੂਰ ਜ਼ਖਮੀ ਹੋਏ ਆ ਨਾਲ।
ਕੋਈ ਦੱਸਣ ਨਾ, ਪ੍ਰਧਾਨ ਮੰਤਰੀ ਜੀ ਬੋਲ ਕੇ ਦੱਸਣ, ਕਿਤੇ ਕੋਈ ਕਾਨੂੰਨ ਨਹੀਂ ਹੈਗਾ।
ਪਰ ਇਹ ਸਭ ਕੁਝ ਕਰਨ ਦੇ ਬਾਵਜੂਦ ਵੀ ਸਰਕਾਰ ਭਰਾਵੋ ਫੇਰ ਜਿਹੜੇ ਫੈਸਲੇ ਆ
ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿਤੇ ਨਹੀਂ ਬਣਿਆ। ਚੱਲ ਜੇ ਉਹਨਾਂ ਦੀ ਗੱਲ ਹੈ ਵੀ ਬਣਿਆ ਤੇ ਦਿਖਾ ਦੇਣ ਸਾਨੂੰ ਕਾਨੂੰਨ, ਅਸੀਂ ਤਾਂ ਇਹੀ ਕਹਿੰਦੇ ਨਾ। ਉਹ ਤਾਂ ਫਿਰ ਪਾਰਲੀਮੈਂਟ 'ਚ ਪਾਸ ਕਰਨਾ ਵੀ ਕੋਈ ਵੱਡਾ ਮਸਲਾ ਨਹੀਂ, ਜਦੋਂ ਕਾਨੂੰਨ ਬਣਿਆ।
ਉਹ ਭਰਾਵੋ ਜਿਹੜੇ ਵਿਦੇਸ਼ੀ ਕਾਰਪੋਰੇਟ ਦੇ ਹੱਕ ਵਿੱਚ ਲੈ ਰਹੀ ਆ।
ਉਹਨਾਂ ਦਾ ਦਾਅਵਾ ਕਿਤੇ ਵੀ ਨਹੀਂ ਬਣਿਆ ਹੈਗਾ, ਗੁੰਮਰਾਹ ਕਰ ਰਹੇ ਹੈਗੇ। ਐਰਕੀ ਪੰਜਾਬ ਦੇ ਅੰਦਰ ਝੋਨਾ, ਹਰਿਆਣੇ ਦੇ ਅੰਦਰ ਝੋਨਾ ਰੁਲਿਆ, ਉਹ ਖਰੀਦਿਆ ਨਹੀਂ ਹੈਗਾ।
ਤੇ ਮੈਂ ਦੱਸਣਾ ਚਾਹੁੰਦਾ ਕਿ ਭਰਾਵੋ ਇਸ ਤੋਂ ਪਹਿਲਾਂ ਇਹ ਜੋ ਵਰਤਾਵ ਸਿਰਜਿਆ ਜਾ ਰਿਹਾ ਭਾਰਤ ਦੇ ਵਿੱਚ,
ਲੋਕਾਂ ਨੇ ਧਰਨੇ ਦੇ ਕੇ, ਦਬਾਅ ਬਣਾ ਕੇ ਇਹ ਕੀਤਾ ਹੈਗਾ। ਇਸ ਕਰਕੇ ਮੈਨੂੰ ਜੋ ਲੱਗਦਾ ਵਾ, ਇਸ ਕਰਕੇ ਦੇਸ਼ ਨੂੰ ਗੁੰਮਰਾਹ ਨਹੀਂ ਕੀਤਾ ਜਾਣਾ ਚਾਹੀਦਾ।
ਇਹਨਾਂ ਨੇ ਭਰਾਵੋ ਸਾਨੂੰ
ਕੀ ਸਮਝਦੇ ਕੀ ਹੋ, ਮਨਸ਼ਾ ਕੀ ਹੈ ਸਰਕਾਰ ਦੀ
ਹਾਂ ਦੇਖੋ,
ਜਿਹੜਾ
ਕਿਸਾਨਾਂ ਦੇ ਖਿਲਾਫ?
ਨਹੀਂ ਦੇਖੋ, ਸਪਸ਼ਟ ਜਿਹਾ ਵੀ ਉਹ ਕਾਰਪੋਰੇਟ ਦੀ ਪਾਲਿਸੀ ਤੇ ਚੱਲ ਰਹੇ ਆ, ਕਾਰਪੋਰੇਟ ਦੀਆਂ ਨੀਤੀਆਂ ਲਾਗੂ ਕਰ ਰਹੇ ਆ।
ਸਾਡਾ ਮਾਡਲ ਸੀ, ਵਿਰਾਸਤੀ ਮਾਡਲ ਜਿਹਨੂੰ ਕਹਿ ਦਿੰਦੇ ਅਸੀਂ, ਉਹਨੂੰ ਬੁਰੀ ਤਰ੍ਹਾਂ ਤਬਾਹ ਕੀਤਾ ਵਾ।
ਵੱਡੇ ਕਾਰਪੋਰੇਟ ਜਿਹੜੇ ਆ ਉਹ ਖੇਤੀ ਸੈਕਟਰ ਨੂੰ ਕਬਜ਼ੇ 'ਚ ਲੈਣਾ ਚਾਹੁੰਦੇ, ਕੱਚੇ ਮਾਲ ਨੂੰ, ਭਾਰਤ ਦੇ ਬਾਜ਼ਾਰ ਤੇ ਕਬਜ਼ਾ ਕਰਨਾ ਚਾਹੁੰਦੇ ਆ।
ਸਾਡੇ ਉੱਤੇ ਚਾਰ ਚੁਫੇਰਿਓਂ ਸਾਡੇ ਸੱਭਿਆਚਾਰ ਤੇ ਹਮਲਾ, ਸਾਡੇ ਧਰਮ ਤੇ ਹਮਲਾ,
ਤੋ ਇਹ ਇਹ ਇਹਦੇ ਵਿੱਚ ਸਾਡੇ ਜਿਹੜੇ ਹਾਕਮ ਆ ਉਹਨਾਂ ਦਾ ਸਾਥ ਦੇ ਰਹੇ ਆ, ਇਹ ਵਜ੍ਹਾ ਆ।
ਸਾਡੇ ਨੌਜਵਾਨੀ ਤੇ ਜਿਹੜਾ ਹਮਲਾ, ਸਾਡੀਆਂ ਫਸਲਾਂ ਤੇ ਹਮਲਾ, ਹਰ ਪਾਸਿਓਂ ਜਿਹੜਾ ਇਹਨਾਂ ਨੇ ਇਸ ਤਰੀਕੇ ਨਾਲ ਮਤਲਬ ਕਿ ਸਾਨੂੰ ਜਿਹੜਾ
ਅਸੀਂ ਕਹਿੰਦੇ ਇਹ ਛੱਡ ਦਿਓ, ਤੁਸੀਂ ਇੱਕ ਸੌ ਹਿੰਦੁਸਤਾਨ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੀ ਗੱਲ ਸੁਣੋ, ਅੱਸੀ ਕਰੋੜ ਕਿਸਾਨ ਮਜ਼ਦੂਰ ਦੀ ਗੱਲ ਸੁਣੋ, ਜਿਹੜੀਆਂ ਪਾਲਿਸੀਆਂ ਨੀਤੀਆਂ ਸਾਡੇ ਦੇਸ਼ ਦੇ ਹਿੱਤ ਵਿੱਚ ਆ ਉਹ ਲਾਗੂ ਕਰੋ।
ਝੰਬਿਆ ਪਿਆ ਵਾ।
ਤੇ ਜਿਵੇਂ ਅਹ, ਕਾਫੀ ਦੇਰ ਹੋ ਗਈ ਹੈ ਧਰਨਿਆਂ ਨੂੰ, ਜਿਹੜੇ ਬਾਰਡਰ ਸੀਲ ਕੀਤੇ ਹੋਏ ਆ, ਜਿਹੜੇ ਬਜ਼ੁਰਗ ਵੀ ਕਿਸਾਨ ਇਸ ਵੇਲੇ ਆਪਣੀ ਜਾਨ ਦੀ ਬਾਜੀ ਲਾਉਣ ਨੂੰ ਤਿਆਰ ਬੈਠੇ ਨੇ ਇਸ ਜਿਹੜਾ ਸੰਘਰਸ਼ ਨੂੰ ਖਤਮ ਕਰਨ ਵਾਸਤੇ, ਖਤਮ ਕਿੱਥੇ ਹੋਏਗਾ?
ਕਾਰਨ ਕੀ ਆ ਕਿ ਭਰਾਵੋ ਜਿਹੜਾ ਭਾਰਤ ਭਾਰਤ ਦੇ ਵਿੱਚ ਅੱਸੀ ਪ੍ਰਤੀਸ਼ਤ ਲੋਕ ਜਿਹੜੇ ਆ ਸਿੱਧੇ ਤੇ ਅਸਿੱਧੇ ਰੂਪ ਦੇ ਵਿੱਚ ਖੇਤੀ ਨਾਲ ਜੁੜੇ ਆ।
ਹਾਂ ਦੇਖੋ, ਇਹ ਤਾਂ ਇਹ ਹਜੇ ਸਮਾਂ ਦੱਸੂਗਾ, ਹਾਲੇ ਲੜਨਾ ਪੈਣਾ ਸਾਨੂੰ।
ਕੋਈ ਸਿੱਧੇ ਰੂਪ 'ਚ ਖੇਤੀ ਨਾਲ ਜੁੜਿਆ ਤੇ ਕੋਈ ਉਹਦੇ ਨਾਲ ਮਜ਼ਦੂਰ ਜਿਹੜਾ ਵਾ ਉਹ ਕੰਮ ਕਰਦਾ, ਉਹ ਵੀ ਜਿਹੜਾ ਖੇਤੀ ਨਾਲ ਹੀ ਜੁੜਿਆ।
ਇਹ ਇੱਕ ਸਾਲ ਜਿਹੜਾ ਹੋਣ ਜਾ ਰਿਹਾ, ਇਹਦੇ 'ਚ ਵੱਡੀਆਂ ਪ੍ਰਾਪਤੀਆਂ ਵੀ ਕਰ ਲਈਆਂ ਕਿਸਾਨਾਂ ਨੇ। ਉੱਨੀ ਸੌ ਸੰਤਾਲੀ ਤੋਂ ਬਾਅਦ ਕਿਸੇ ਵੀ ਪਾਰਲੀਮੈਂਟ ਦੀ ਕਮੇਟੀ ਨੇ, ਜਿਹੜੀ ਇਕੱਤੀ ਮੈਂਬਰੀ ਆ, ਉਹਦੇ 'ਚ ਭਾਜਪਾ ਵਾਲੇ ਜ਼ਿਆਦਾ, ਉਹਨਾਂ ਪਹਿਲੋਂ ਕਦੀ ਨਹੀਂ ਸੀ ਪਾਸ ਕੀਤਾ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਚਾਹੀਦਾ।
ਭਰਾਓ, ਇਸ ਉਹਨਾਂ ਦਾ ਇੱਕੋ ਇੱਕ ਮਕਸਦ ਆ ਕਿ ਭਾਰਤ ਦੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਪਾਸੇ ਕਰ ਦਈਏ
ਇਹ ਵੱਡੀ ਪ੍ਰਾਪਤੀ ਹੈ, ਕਰਵਾ ਲਈ ਇਹਨਾਂ ਨੇ, ਹਜੇ ਜਿੱਤ ਬਾਕੀ ਹੈ।
ਤੇ ਫੇਰ ਜਿਹੜਾ ਇਹ ਪੂੰਜੀਪਤੀਆਂ ਦੇ ਹੱਥ ਦੇ ਵਿੱਚ ਕਿੱਤਾ ਆ ਜਾਊਗਾ ਤੇ ਉਹ ਆਪਣੇ ਹਿਸਾਬ ਦੇ ਨਾਲ ਲੋਕਾਂ ਨੂੰ ਜਿਹੜਾ ਆ ਖਾਣ ਪੀਣ ਦਾ ਸਮਾਨ ਆ, ਜਿੰਨੇ ਖਾਦ ਪਦਾਰਥ ਆ, ਉਹ ਆਪਣੇ ਤਰੀਕੇ ਨਾਲ ਦੇਣਗੇ।
ਸੁਪਰੀਮ ਕੋਰਟ ਨੇ ਜਿਹੜੀ ਕਮੇਟੀ ਬਣਾਈ, ਬੇਸ਼ੱਕ ਸਾਡੀ ਮੰਗ ਨਹੀਂ ਹੈਗੀ, ਉਹ ਸੁਪਰੀਮ ਕੋਰਟ ਦੀ ਕਮੇਟੀ ਨੇ ਇਹ ਕਹਿ ਤਾ, ਸਿਫਾਰਿਸ਼ ਕਰ ਦਿੱਤੀ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਚਾਹੀਦਾ। ਮੁੱਢਲੀ ਰਿਪੋਰਟ ਗਾਂਹ ਕੀ ਕਰਦੇ ਇਹ ਨਹੀਂ ਮੈਨੂੰ ਪਤਾ। ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ, ਦੂਜੀ ਇਹ ਗੱਲ ਉਹਨਾਂ ਦੀ ਇੰਸਟੀਟਿਊਸ਼ਨ ਮੰਗ ਰਿਹਾ।
ਤੁਸੀਂ ਵੇਖੋ, ਅਸੀਂ ਆ ਗਰਮੀਆਂ ਸਰਦੀਆਂ ਸਰਦੀਆਂ ਦੇ ਵਿੱਚ ਸਾਨੂੰ ਸਬਜ਼ੀਆਂ ਕਿਹੜੀਆਂ ਚੰਗੀਆਂ ਲੱਗਦੀਆਂ?
ਤੀਸਰਾ, ਏਕੇ ਤੇ ਵੱਡੇ ਸਵਾਲ ਸੀਗੇ, ਲੋਕਾਂ ਨੇ ਸੰਘਰਸ਼ ਕਰਕੇ ਸਾਰਿਆਂ ਨੂੰ ਇੱਕ ਰਾਹ ਤੇ ਤੁਰਨ ਲਈ ਮਜਬੂਰ ਕਰ ਦਿੱਤਾ, ਇਹ ਵੀ ਪ੍ਰਾਪਤੀ ਹੈ, ਏਕਾ ਹੋਣ ਜਾ ਰਿਹਾ।
ਜਿਹੜੀਆਂ ਮੌਸਮੀ ਆ। ਆਹ ਹੁਣ ਜਿਵੇਂ ਮੌਸਮ ਬਦਲਣਾ ਮਾਰਚ ਦੇ ਮਹੀਨੇ ਵਿੱਚ ਆ, ਤੇ ਤੁਹਾਨੂੰ ਜਿਹੜੀਆਂ ਸਬਜ਼ੀਆਂ ਉਹ ਸਿਆਲ ਵਾਲੀਆਂ ਆਟੋਮੈਟਿਕ ਜਿਹੜੀਆਂ ਸਵਾਦ ਨਹੀਂ ਲੱਗਣੀਆਂ, ਤੁਸੀਂ ਗਰਮੀਆਂ ਵਾਲੀਆਂ
ਦੂਜੀ ਵੱਡੀ ਪ੍ਰਾਪਤੀ, ਇੱਕ ਦੂਜੇ ਦੇ ਖਿਲਾਫ ਬੋਲਦੇ ਬੋਲਣ ਨੂੰ ਹਟਾ ਦਿੱਤਾ। ਜੇ ਲਹਿਰ ਨਾ ਹੁੰਦੀ, ਨਾ ਇੱਕ ਹੋਣਾ ਹੈਗਾ, ਨਾ ਇੱਕ ਦੂਜੇ ਖਿਲਾਫ ਬੋਲਣੋਂ ਹਟਣਾ ਸੀ। ਤੇ ਦੋ, ਪਾਰਲੀਮੈਂਟ ਦੀ ਕਮੇਟੀ ਨੇ ਜਿਹੜੀ ਰਿਪੋਰਟ ਮੰਨੀ, ਨਾ ਉਹ ਮੰਨੀ, ਨਾ ਦੂਜੀ ਮੰਨੀ।
ਪਰ
ਇਹ ਬੜਾ
ਜਿਹੜੀਆਂ ਕੱਦੂ, ਕਰੇਲੇ, ਭਿੰਡੀ, ਤੋਰੀ, ਇਹਨਾਂ ਵਾਲੇ ਪਾਸੇ ਨੂੰ ਤੁਹਾਡਾ ਜਿਹੜਾ ਦਿਲ ਕਰਨਾ।
ਪਰ ਪ੍ਰਧਾਨ ਜੋ ਦੋ ਫਾੜ ਕਰਨ ਨੂੰ ਤਿਆਰ ਬੈਠੀ ਹੈ ਜਿਹੜੀ ਕੇਂਦਰ ਸਰਕਾਰ ਆ, ਕਦੀ ਜਾਟ ਬਿਨਾਂ ਜਾਟ, ਹਿੰਦੂ ਸਿੱਖ ਦੇ ਵਿੱਚ,
ਹਾਂ ਦੇਖੋ, ਇਹ ਉਹਨਾਂ ਦਾ ਆਰਐਸਐਸ ਦਾ ਇੱਕ ਏਜੰਡਾ ਵਾ, ਪੰਜਾਬ 'ਚ ਨਹੀਂ ਚੱਲ ਪਾਊਗਾ, ਨਾ ਪੰਜਾਬ ਇਹੋ ਜਿਹੀ ਸੋਚਦਾ ਹੈਗਾ।
ਤੇ ਇਹ ਜਿਹੜੇ ਵੱਡੇ ਫਾਰਮਾਂ ਦੀ ਖੇਤੀ ਕਰਾ ਰਹੇ ਆ, ਇਹ ਭਰਾਓ ਸਾਡੀ ਸਿਹਤ ਵਾਸਤੇ ਠੀਕ ਨਹੀਂ ਆ।
ਠੀਕ ਹੈ, ਹਰ ਮੰਦਰ ਦੇ ਹੇਠਾਂ ਉਹਨਾਂ ਨੂੰ ਮਸਜਿਦ ਦੇ ਮਸਜਿਦ ਦੇ ਹੇਠਾਂ ਸ਼ਿਵਲਿੰਗ ਲੱਭਦਾ, ਮੰਦਰ ਮਸਜਿਦ ਦੀ ਰਾਜਨੀਤੀ ਕਰਦੇ ਆ, ਜਾਤਾਂ ਦੀ ਰਾਜਨੀਤੀ ਕਰਦੇ ਆ, ਠੀਕ ਹੈ, ਉਹਨਾਂ ਦਾ ਏਜੰਡਾ।
ਕੁਦਰਤ ਦਾ ਨਿਯਮ ਕਹਿੰਦਾ ਕਿ ਜਿਹੜੇ ਇਲਾਕੇ ਦੇ ਵਿੱਚ ਜਿਹੜੀਆਂ ਚੀਜ਼ਾਂ ਪੈਦਾ ਹੋ ਰਹੀਆਂ, ਉਹ ਉੱਥੋਂ ਦੇ ਮੌਸਮ ਦੇ ਹਿਸਾਬ ਨਾਲ ਪੈਦਾ ਹੋ ਰਹੀਆਂ ਤੇ ਮਨੁੱਖਤਾ ਵਾਸਤੇ ਸਹੀ ਆ, ਉਹ ਲੋਕਾਂ ਦੇ ਖਾਣ ਪੀਣ ਨੂੰ ਸਹੀ ਆ।
ਪਰ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਵਿੱਚ ਸ਼ਾਇਦ ਉਹਨਾਂ ਦੇ ਏਜੰਡੇ ਤੋਂ ਖੁਦ ਹਿੰਦੂ ਵੀ ਨਾ ਖੁਸ਼ ਹੋਣ। ਕਿੰਨਾ ਕੁ ਚਿਰ, ਜਿਵੇਂ ਪੰਜਾਬ ਦੇ ਅੰਦਰ ਵੀ ਕਈ ਪੰਥ ਦੇ ਨਾਂ ਤੇ ਸਰਕਾਰਾਂ ਬਣਾਉਂਦੇ ਸੀ, ਨਹੀਂ ਬਣ ਰਹੀਆਂ ਹੁਣ, ਇਹਨਾਂ ਦੀਆਂ ਵੀ ਹਿੰਦੂਆਂ ਦੇ ਨਾਂ ਤੇ ਸ਼ਾਇਦ ਸਰਕਾਰਾਂ ਨਾ ਬਣਨ, ਕਿਉਂਕਿ ਲੋਕਾਂ ਨੂੰ ਅਸਲ ਹਿੰਦੂ ਦਾ ਵਿਕਾਸ ਜਿਹੜਾ ਵਾ ਉਹ ਇਹਦੇ ਵਿੱਚ ਆ ਵੀ ਉਹਨੂੰ ਰੁਜ਼ਗਾਰ ਮਿਲੇ, ਠੀਕ ਹੈ ਜੀ, ਖੇਤੀ ਸੈਕਟਰ ਲਾਹੇਮੰਦਾ ਹੋਵੇ, ਮਜ਼ਦੂਰਾਂ ਨੂੰ ਰੁਜ਼ਗਾਰ ਮਿਲੇ।
ਇਹ ਭਰਾਓ, ਸਾਨੂੰ ਦੂਸਰੇ ਇਲਾਕਿਆਂ ਦੇ ਵਿੱਚੋਂ ਲਿਆ ਕੇ ਚੀਜ਼ਾਂ ਜਿਹੜੀਆਂ ਬੇਮੌਸਮੀ ਚੀਜ਼ਾਂ, ਉਹ ਸਾਨੂੰ ਜਿਹੜੀਆਂ ਬਦਲ ਬਦਲ ਕੇ ਦਿੰਦੇ ਆ ਤੇ ਸਾਡੀ ਸਿਹਤ ਦੇ ਨਾਲ ਜਿਹੜਾ ਖਿਲਵਾੜ ਕਰਦੇ ਆ। ਕਾਰਨ ਕੀ ਇਹਦੇ ਪਿੱਛੇ?
ਲੋਕ ਸ਼ਾਇਦ ਸਿਆਣੇ ਹੋ ਰਹੇ ਆ।
ਕਈ ਬੰਦੇ ਸਾਡੇ ਨਾਲ ਤਰਕ ਕਰਨਗੇ ਕਿ ਉਹਨਾਂ ਨੂੰ ਸਾਡੀ ਸਿਹਤ ਵਿਗਾੜ ਕੇ
ਕਿ ਤੁਹਾਨੂੰ ਲੱਗਦਾ ਤੁਹਾਡੇ ਸੰਘਰਸ਼ ਦੇ ਨਾਲ ਜਿਹੜੀ ਭਾਈਚਾਰਕ ਸਾਂਝ ਹੈ ਉਹ ਤੇਜ਼ ਹੋ ਰਹੀ ਹੈ?
ਬਿਲਕੁਲ, ਦੇਖੋ ਨਾ, ਅਸੀਂ ਜੇ ਅੱਜ ਛੋਟੀ ਦੁਕਾਨਦਾਰੀ ਤੇ ਜਿਹੜਾ ਹਮਲਾ ਕਾਰਪੋਰੇਟ ਦਾ, ਛੋਟੇ ਰੜੀ ਰੇਹੜੀ ਫੜੀ ਵਾਲਿਆਂ ਤੇ ਆ, ਛੋਟੇ ਕਾਰੋਬਾਰੀ ਤੇ ਆ, ਅਸੀਂ ਜੇ ਉਹਨੂੰ ਬਚਾਉਣ ਵਾਸਤੇ ਵੱਡੇ ਜਿਹੜੇ ਕਾਰਪੋਰੇਟ ਦੇ ਮਾਲ ਆ, ਜੇ ਉਹਨਾਂ ਨੂੰ ਟਾਰਗੇਟ ਕਰ ਰਹੇ ਆ, ਤੇ ਇਹ ਪੰਜਾਬੀਆਂ ਦਾ ਸਾਂਝਾ ਅੰਦੋਲਨ ਬਣਦਾ, ਸਾਡਾ ਏਕਾ ਵਧੂਗਾ।
ਕੀ ਮਿਲੂਗਾ? ਭਰਾਓ, ਇਹਨੂੰ ਸਮਝਣ ਦੀ ਲੋੜ ਆ। ਜੇ ਲੋਕਾਂ ਦੀ ਸਿਹਤ ਦੇ ਵਿੱਚ ਵਿਗਾੜ ਪੈਂਦਾ ਤੇ ਹਸਪਤਾਲ ਸਰਕਾਰ ਵਾਲੇ ਨਹੀਂ ਆਏ, ਹਸਪਤਾਲ ਇਹਨਾਂ ਪੂੰਜੀਪਤੀਆਂ ਦੇ ਆ। ਜੇ ਲੋਕਾਂ ਦੀ ਸਿਹਤ ਦੇ ਵਿੱਚ ਵਿਗਾੜ ਪੈਂਦਾ ਤੇ ਭਰਾਓ ਜਿਹੜੀਆਂ ਦਵਾਈਆਂ।